ਉਹ ਕੀ ਹੋਇਆ ਤੈਨੂੰ?
चल, चल, रूम चल।
हेलो।
देख, क्या बोला, देख।
क्या हुआ तेरे को? हाँ?
What?
ਕੀ ਹੋ ਗਿਆ ਇਹਨੂੰ?
दारू पी लिया है।
दारू पी लिया?
हाँ जी।
और तो नहीं कोई बात है? ए भैया, कोई और नशा तो नहीं किया? हैं?
नहीं जी, हम लोग तो अभी आया ना।
आपका बंदा है?
हाँ।
हाँ? आपका बंदा है?
ना, मेरा तो नहीं है, मेरा गाँव का है।
अरे भाई, तेरा ही बंदा हुआ है, तेरे गांव का है। गाड़ी में एम्बुलेंस मंगानी तो एम्बुलेंस मंगा लेते हैं।
नहीं जी,
हैं? ठीक है ना? ਕੀ ਪੀਤਾ ਤੈਂ? ਕੀ ਪੀਤਾ ਮੈਂ ਕਹਿੰਦਾ?
कोई दिक्कत नहीं।
ਦਾਰੂ ਪੀਤੀ ਹੈ, ਕੁਛ ਹੋਰ ਖਾਧਾ?
कोई दिक्कत नहीं है।
इज्जत नहीं है?
ना, ना, कोई दिक्कत नहीं है।
अच्छा।
चलो, उठो, उठो।
खड़ा हो।
जा। दारू पी के सोया है इधर। हम लोग खोज रहे हैं उधर।
ਇਹ ਕਹਿੰਦਾ ਦਾਰੂ ਪੀਤੀ ਹੈ, ਪਰ ਮੈਨੂੰ ਐਂ ਲੱਗਦਾ ਵੀ ਚਿੱਟਾ ਪੀਤਾ ਹੋਇਆ ਨਾ, ਸਮੈਕ ਸਮੂਕ। ਉਹ ਸਮੈਕ ਤਾਂ ਨਹੀਂ ਪੀਤੀ ਹੋਈ ਆ?
नहीं, वो सब नहीं।
ਕੀ ਨਾਮ ਹੈ ਤੇਰਾ? हेलो, क्या नाम है तेरा?
मेरा निपिन।
निपिन, आपके गांव का है?
हाँ, मेरा गांव का है, मेरा।
क्या पिया इसने?
शराब पिया है, दारू।
दारू पी है? क्या काम करता है?
वही खप्पर में, खप्पर में काम।
खप्पर में। मैंने सोचा कहीं कोई और के नशा किया इसने।
नहीं, नहीं।
जैसे गंदगी के, ये देखो, गंदगी का ढेर में है, बैठा है ये।
वही तो, हम तो लेने आया उसको।
तुम तो लेने आए हो ना, तो कोई दिक्कत नहीं है। चलो उठ रे भाई, उठो अगर सही हो। ਇਹ ਲੋਕੇਸ਼ਨ ਹੈਗੀ ਹੈ ਪਟਿਆਲਾ ਤੋਂ ਨਾਭਾ ਰੋਡ ਦੇ ਉੱਤੇ। ਫੁੱਲ ਸ਼ਰਾਬੀ ਹਾਲਾਤ ਦੇ ਵਿੱਚ ਇੱਕ ਬੰਦਾ ਨਜ਼ਰ ਆ ਰਿਹਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Sidhu km wala ਟੀਵੀ। ਸੋ ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਪ੍ਰਵਾਸੀ ਮਜ਼ਦੂਰ ਨੇ ਜੋ ਪੰਜਾਬ ਦੇ ਵਿੱਚ ਆ ਕੇ ਕੰਮ ਕਰਦੇ ਹਨ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬਹੁਤ ਸਾਰੇ ਸੈਕਟਰਾਂ ਦੇ ਉੱਤੇ ਕਬਜ਼ਾ ਕਰ ਲਿਆ ਹੈ, like as a labour department sector ਦੇ ਉੱਤੇ, ਫਰੂਟ ਸੈਕਟਰ ਤੇ ਵੈਜੀਟੇਬਲ ਸੈਕਟਰ ਦੇ ਉੱਤੇ, ਕੰਸਟਰਕਸ਼ਨ ਵਰਕ ਦੇ ਉੱਤੇ, ਇਹਨਾਂ ਦਾ ਮੈਕਸਿਮਮ ਕਬਜ਼ਾ ਹੈ। ਸੋ ਜਦੋਂ ਪੈਸੇ ਇਹਨਾਂ ਕੋਲ ਵੱਧ ਜਾਂਦੇ ਹਨ ਤਾਂ ਇਹ ਨਸ਼ਾ ਕਰਕੇ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਸੜਕਾਂ ਦੇ ਉੱਤੇ ਪਏ ਦਿਖ ਰਹੇ ਹਨ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਇਸ ਵਿਅਕਤੀ ਨੇ, ਇਹ ਕਹਿੰਦਾ ਦਾਰੂ ਪੀਤੀ ਹੋਈ ਹੈ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਪਹਿਲਾਂ ਵੀ ਸੁਣਿਆ, ਬਟ ਹੋ ਸਕਦਾ ਹੈ ਕਿ ਇਸਨੇ ਕੋਈ ਹੋਰ ਨਸ਼ਾ ਵੀ ਕਰਿਆ ਵਾ ਹੋਵੇ। ਉਹਦੇ ਬਾਰੇ ਮੈਂ ਕੁਝ ਵੀ ਕਿੰਤੂ ਪਰੰਤੂ ਨਹੀਂ ਕਰ ਸਕਦਾ, ਲੇਕਿਨ ਜਦੋਂ ਇਹਨਾਂ ਕੋਲ ਇੰਨਾ ਪੈਸਾ ਜ਼ਿਆਦਾ ਵੱਧ ਜਾਂਦਾ ਤਾਂ ਇਹ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਇਹ ਵਿਅਕਤੀ ਅੱਜ ਮੈਨੂੰ ਪਟਿਆਲਾ ਵਿਖੇ, ਪਟਿਆਲਾ ਤੋਂ ਨਾਭਾ ਰੋਡ ਦੇ ਉੱਤੇ ਇਸ ਹਾਲਤ ਦੇ ਵਿੱਚ ਦਿਖਾਈ ਦਿੱਤਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕੋਸ਼ਿਸ਼ ਕਰਿਓ ਕਿ ਜਿਹੜਾ ਰੁਜ਼ਗਾਰ ਹੈ, ਜਿਹੜੇ ਕਾਰੋਬਾਰ ਨੇ, ਉਹ ਆਪਣੇ ਪੰਜਾਬੀ ਭਾਈਚਾਰੇ ਦੇ ਹੀ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕਰਿਆ ਕਰੋ। ਅਗਰ ਵੀਡੀਓ ਵਧੀਆ ਲੱਗੇ ਤਾਂ ਸਬਸਕ੍ਰਾਈਬ ਕਰਨਾ ਚੈਨਲ ਨੂੰ, ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। Sidhu km wala ਟੀਵੀ ਦੇਖਣ ਲਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।